ਨਮਸਕਾਰ। Sahitak Sanjh ਦੇ shayari Programme ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਇਸ ਪ੍ਰੋਗਰਾਮ ਵਿੱਚ ਅਸੀਂ ਵੱਖ-ਵੱਖ ਸ਼ਾਇਰਾਂ ਨੂੰ ਤੁਹਾਡੇ ਰੂਬਰੂ ਕਰਦੇ ਰਹਿੰਦੇ ਹਾਂ ਅਤੇ ਉਹਨਾਂ ਦੀਆਂ ਰਚਨਾਵਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਅੱਜ ਅਸੀਂ shayari Programme ਵਿੱਚ kesar karamjit ਦੀਆਂ ਕੁਝ ਗ਼ਜ਼ਲਾਂ ਲੈ ਕੇ ਹਾਜ਼ਰ ਹੋਏ ਹਾਂ। kesar karamjit ਜੋ ਕਿ ਆਸਟ੍ਰੇਲੀਆ ਰਹਿੰਦੇ ਹਨ, ਉਹਨਾਂ ਦਾ ਹੁਣੇ ਜਿਹੇ ਹੀ ਪਲੇਠਾ ਗ਼ਜ਼ਲ ਸੰਗ੍ਰਹਿ ਦਿਨ ਢਲੇ਼ ਪ੍ਰਕਾਸ਼ਿਤ ਹੋਇਆ ਹੈ। kesar karamjit ਨੂੰ ਗ਼ਜ਼ਲ ਦੇ ਤਕਨੀਕੀ ਪੱਖ ਤੋਂ ਤਾਂ ਮੁਹਾਰਤ ਹਾਸਲ ਹੈ ਹੀ, ਸਗੋਂ ਉਸ ਕੋਲ ਸ਼ਬਦਾਂ ਦਾ ਵੀ ਅਥਾਹ ਭੰਡਾਰ ਹੈ। ਗ਼ਜ਼ਲ ਕਹਿਣ ਦਾ ਉਹਨਾਂ ਦਾ ਆਪਣਾ ਇੱਕ ਨਿਵੇਕਲਾ ਅੰਦਾਜ਼ ਹੈ, ਜੋ ਕਿ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਵਿੱਚ ਦੇਖੋ।
ਆਦਾਬ ਦੋਸਤੋ, Sahitak Sanjh ਵਿੱਚ ਆਪਣੀ ਨਵੀਂ ਗ਼ਜ਼ਲ ਨਾਲ ਹਾਜ਼ਰ ਹਾਂ। ਹੁਣ ਤਾਂ ਕਿੱਸਾ ਤਮਾਮ ਹੋ ਜਾਏ, ਹੁਣ ਤਾਂ ਕਿੱਸਾ ਤਮਾਮ ਹੋ ਜਾਏ, ਜਾਮ ਮੁਰਸ਼ਦ ਦੇ ਨਾਮ ਹੋ ਜਾਏ। ਘਰ ਦੀ ਦੀਵਾਰ ਮੈਂ ਨਹੀਂ ਲੇਕਿਨ, ਘਰ ਦੀ ਦੀਵਾਰ ਮੈਂ ਨਹੀਂ ਲੇਕਿਨ, ਤਹਿ ਤਾਂ ਮੇਰਾ ਮੁਕਾਮ ਹੋ ਜਾਏ, ਜਾਮ ਮੁਰਸ਼ਦ ਦੇ ਨਾਮ ਹੋ ਜਾਏ। ਮਸਤ ਦੇਖੀ ਫਕੀਰ ਦੀ ਤੱਕਣੀ, ਮਸਤ ਦੇਖੀ ਫਕੀਰ ਦੀ ਤੱਕਣੀ, ਬੰਦਾ ਉਸ ਦਾ ਗੁਲਾਮ ਹੋ ਜਾਏ, ਬੰਦਾ ਉਸ ਦਾ ਗੁਲਾਮ ਹੋ ਜਾਏ, ਜਾਮ ਮੁਰਸ਼ਦ ਦੇ ਨਾਮ ਹੋ ਜਾਏ। ਕੁਝ ਤਾਂ ਤਾਜ਼ਾ ਕਲਾਮ ਹੋ ਜਾਏ, ਚਲਦੇ ਚਲਦੇ ਸਲਾਮ ਹੋ ਜਾਏ। ਇਉਂ ਨਾ ਇਤਰਾ ਤੇਰੇ ਸਵੇਰੇ ਤੇ, ਇਉਂ ਨਾ ਇਤਰਾ ਤੇਰੇ ਸਵੇਰੇ ਤੇ, ਰਫਤਾ ਰਫਤਾ ਇਹ ਸ਼ਾਮ ਹੋ ਜਾਏ, ਰਫਤਾ ਰਫਤਾ ਇਹ ਸ਼ਾਮ ਹੋ ਜਾਏ, ਜਾਮ ਮੁਰਸ਼ਦ ਦੇ ਨਾਮ ਹੋ ਜਾਏ।
ਹਾਂ ਮੈਂ ਕਾਫਰ ਤੁਰੰਤ ਤੱਕਦੇ ਹੀ ਹਰ ਨਮਾਜ਼ੀ ਇਮਾਮ ਹੋ ਜਾਏ, ਹਰ ਨਮਾਜ਼ੀ ਇਮਾਮ ਹੋ ਜਾਏ, ਜਾਮ ਮੁਰਸ਼ਦ ਦੇ ਨਾਮ ਹੋ ਜਾਏ, ਹੁਣ ਤਾਂ ਕਿੱਸਾ ਤਮਾਮ ਹੋ ਜਾਏ। ਦੂਸਰੀ ਗਜ਼ਲ ਦਾ ਮਤਲਾ ਅਰਜ਼ ਹੈ, ਕਥਾ ਜ਼ੁਲਫਾਂ ਦੀ ਉਂਝ ਤਾਂ ਰੇਸ਼ਮੀ ਸੀ, ਕਥਾ ਜ਼ੁਲਫਾਂ ਦੀ ਉਂਝ ਤਾਂ ਰੇਸ਼ਮੀ ਸੀ, ਤੂੰ ਨੱਚਦੀ ਕੀ ਪੰਜੇਬਾਂ ਦੀ ਕਮੀ ਸੀ। ਕਥਾ ਜ਼ੁਲਫਾਂ ਦੀ ਉਂਝ ਤਾਂ ਰੇਸ਼ਮੀ ਸੀ, ਤੂੰ ਨੱਚਦੀ ਕੀ ਪੰਜੇਬਾਂ ਦੀ ਕਮੀ ਸੀ। ਅਗੜ ਦੁਗੜੀ ਬੜੀ ਏ ਜ਼ਿੰਦਗੀ ਹੈ, ਅਗੜ ਦੁਗੜੀ ਬੜੀ ਏ ਜ਼ਿੰਦਗੀ ਹੈ, ਮੇਰੀ ਚੁੱਪੀ ਉਦਾਸੀ ਆਲਮੀ ਸੀ, ਮੇਰੀ ਚੁੱਪੀ ਉਦਾਸੀ ਆਲਮੀ ਸੀ, ਤੂੰ ਨੱਚਦੀ ਕੀ ਪੰਜੇਬਾਂ ਦੀ ਕਮੀ ਸੀ। ਬਦਲ ਜਾਣਾ ਹੈ ਰੁੱਤਾਂ ਜਾਣਦਾ ਸੀ, ਬਦਲ ਜਾਣਾ ਹੈ ਰੁੱਤਾਂ ਜਾਣਦਾ ਸੀ, ਮੇਰੇ ਹਾਸੇ ਉਹ ਰੌਣਕ ਮੌਸਮੀ ਸੀ, ਮੇਰੇ ਹਾਸੇ ਉਹ ਰੌਣਕ ਮੌਸਮੀ ਸੀ, ਤੂੰ ਨੱਚਦੀ ਕੀ ਪੰਜੇਬਾਂ ਦੀ ਕਮੀ ਸੀ। ਜਨੂਨੀ ਸੀ ਸਿਰੇ ਦਾ ਧਾਰਮਿਕ ਵੀ, ਜਨੂਨੀ ਸੀ ਸਿਰੇ ਦਾ ਧਾਰਮਿਕ ਵੀ, ਬੜੀ ਉਲਝਣ ਚ ਹਾਂ ਕਿ ਆਦਮੀ ਸੀ, ਬੜੀ ਉਲਝਣ ਚ ਹਾਂ ਕਿ ਆਦਮੀ ਸੀ। ਆਖਰੀ ਸ਼ੇਰ ਅਰਜ਼ ਹੈ, ਗਰੀਬੀ ਭੁੱਖਮਰੀ ਅਤ ਤੀਰਗੀ ਹੈ, ਗਰੀਬੀ ਭੁੱਖਮਰੀ ਅਤ ਤੀਰਗੀ ਹੈ, ਹਵਾ ਇਉਂ ਸ਼ਹਿਰ ਦੀ ਕੁਝ ਮਾਤਮੀ ਸੀ, ਹਵਾ ਇਉਂ ਸ਼ਹਿਰ ਦੀ ਕੁਝ ਮਾਤਮੀ ਸੀ, ਤੂੰ ਨੱਚਦੀ ਕੀ ਪੰਜੇਬਾਂ ਦੀ ਕਮੀ ਸੀ। ਕਥਾ ਜ਼ੁਲਫਾਂ ਦੀ ਉਂਝ ਤਾਂ ਰੇਸ਼ਮੀ ਸੀ। ਤੀਸਰੀ ਗਜ਼ਲ ਦਾ ਮਤਲਾ ਅਰਜ਼ ਹੈ ਦੋਸਤੋ, ਸੋਚਦਾ ਹਾਂ ਕਿ ਹਰ ਇੱਕ ਹਾਲ ਲਿਖਾਂਗਾ ਉਸ ਨੂੰ, ਕੀ ਕੀ ਗੁਜ਼ਰੀ ਹੈ ਮੇਰੇ ਨਾਲ ਲਿਖਾਂਗਾ ਉਸ ਨੂੰ। ਸੋਚਦਾ ਹਾਂ ਕਿ ਹਰ ਇੱਕ ਹਾਲ ਲਿਖਾਂਗਾ ਉਸ ਨੂੰ, ਕੀ ਕੀ ਗੁਜ਼ਰੀ ਹੈ ਮੇਰੇ ਨਾਲ ਲਿਖਾਂਗਾ ਉਸ ਨੂੰ। ਸੀ ਅਧੂਰੀ ਜੋ ਰਹੀ ਨਜ਼ਮ ਮੇਰਾ ਵਾਅਦਾ ਹੈ, ਸੀ ਅਧੂਰੀ ਜੋ ਰਹੀ ਨਜ਼ਮ ਮੇਰਾ ਵਾਅਦਾ ਹੈ, ਬਿਖਰੇ ਪੰਨੇ ਮੈਂ ਕਿਤੋਂ ਭਾਲ ਲਿਖਾਂਗਾ ਉਸ ਨੂੰ। ਸੋਚਦਾ ਹਾਂ ਕਿ ਹਰ ਇੱਕ ਹਾਲ ਲਿਖਾਂਗਾ ਉਸ ਨੂੰ।
ਰੇਤ ਤੜਫੀ ਹੈ ਕਿਵੇਂ ਨੀਰ ਬਿਨਾਂ ਸਹਰਾ ਦੀ, ਰੇਤ ਤੜਫੀ ਹੈ ਕਿਵੇਂ ਨੀਰ ਬਿਨਾਂ ਸਹਰਾ ਦੀ, ਕਿੱਦਾਂ ਗੁਜ਼ਰੇ ਨੇ ਮਹੋ ਸਾਲ ਲਿਖਾਂਗਾ ਉਸ ਨੂੰ। ਕਿੱਦਾਂ ਗੁਜ਼ਰੇ ਨੇ ਮਹੋ ਸਾਲ ਲਿਖਾਂਗਾ ਉਸ ਨੂੰ। ਸੋਚਦਾ ਹਾਂ ਕਿ ਹਰ ਇੱਕ ਹਾਲ ਲਿਖਾਂਗਾ ਉਸ ਨੂੰ। ਕਿਉਂ ਪਰੇਸ਼ਾਨ ਤੇਰਾ ਸ਼ਹਿਰ ਤੇ ਮੌਸਮ ਸਹਿਮੇ, ਕਿਉਂ ਪਰੇਸ਼ਾਨ ਤੇਰਾ ਸ਼ਹਿਰ ਤੇ ਮੌਸਮ ਸਹਿਮੇ, ਜ਼ਿੰਦਗੀ ਖੁਸ਼ਕ ਹੈ ਕਰਤਾਲ ਲਿਖਾਂਗਾ ਉਸ ਨੂੰ। ਜ਼ਿੰਦਗੀ ਖੁਸ਼ਕ ਹੈ ਕਰਤਾਲ ਲਿਖਾਂਗਾ ਉਸ ਨੂੰ। ਸੋਚਦਾ ਹਾਂ ਕਿ ਹਰ ਇੱਕ ਹਾਲ ਲਿਖਾਂਗਾ ਉਸ ਨੂੰ। ਸੱਚ ਬੰਦੀ ਹੈ ਤਖਤ ਝੂਠ ਲਬਾਂ ਤਾਲੇ ਨੇ, ਕੀ ਮੁਬਾਰਕ ਮੈਂ ਨਵਾਂ ਸਾਲ ਲਿਖਾਂਗਾ ਉਸ ਨੂੰ। ਸੋਚਦਾ ਹਾਂ ਕਿ ਹਰ ਇੱਕ ਹਾਲ ਲਿਖਾਂਗਾ ਉਸ ਨੂੰ। ਸ਼ੁਕਰੀਆ ਦੋਸਤ।